ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਪਾਰਟੀ ਜਿੰਦਾਬਾਦ।
ਉਹ ਇਸ ਤਰ੍ਹਾਂ ਵੀ ਅਸੀਂ ਹਰ ਇੱਕ ਵਾਰਡ ਦੇ ਵਿੱਚ ਜਾ ਰਹੇ ਹਾਂ, ਪਚਾਨਵੇਂ ਦੇ ਪਚਾਨਵੇਂ ਵਾਰਡਾਂ 'ਚ ਜਾ ਕੇ ਅਸੀਂ ਆਪਣੇ ਕੈਡਰ ਨਾਲ, ਪਾਰਟੀ ਦੇ ਵਰਕਰਾਂ ਨਾਲ, ਜਿਹੜੇ ਚੁਣਾਵ ਲੜਨ ਦੇ ਇੱਛੁਕ ਨੇ, ਸਾਰਿਆਂ ਨਾਲ ਮੁਲਾਕਾਤ ਕਰ ਰਹੇ ਹਾਂ ਔਰ ਉਹਨਾਂ ਨੂੰ ਮੋਟੀਵੇਸ਼ਨ ਕਰ ਰਹੇ ਹਾਂ। ਉਹਦੇ ਨਾਲ ਨਾਲ ਸਾਡਾ ਮੈਂਬਰਸ਼ਿਪ ਅਭਿਆਨ ਚੱਲ ਰਿਹਾ ਪਾਰਟੀ ਦਾ, ਉਹਨੂੰ ਵੀ ਮਜ਼ਬੂਤ ਕਰ ਰਹੇ ਹਾਂ ਵੀ ਤਾਂ ਜੋ ਲੋਕ ਜ਼ਿਆਦਾ ਤੋਂ ਜ਼ਿਆਦਾ ਮੈਂਬਰਸ਼ਿਪ ਕਰਨ, ਇਹ ਮੋੜ ਆ, ਇਹਦੀ ਜ਼ਰੂਰਤ ਆ। ਸੋ ਅੱਜ ਬੜਾ ਭਰਵਾਂ ਹੁੰਗਾਰਾ ਔਰ ਲੋਕਾਂ ਦਾ ਬੜਾ ਉਤਸ਼ਾਹ ਔਰ ਪਿਆਰ ਔਰ ਸਤਿਕਾਰ ਮਿਲ ਰਿਹਾ ਜਿੱਥੇ ਵੀ ਜਾਂਦੇ ਆ। ਉਸੇ ਕੜੀ 'ਚ ਅੱਜ ਅਸੀਂ ਸਾਡੇ ਜਿਹੜਾ ਨਿਊ ਜਨਤਾ ਨਗਰ ਮੰਡਲ ਆ, ਉਹਦੇ 'ਚ ਜਿਹੜੇ ਤਿੰਨ ਵਾਰਡ ਪੈਂਦੇ ਨੇ ਸਾਡੇ, ਸੈਂਤੀ, ਚਾਲੀ ਔਰ ਇਕਤਾਲੀ, ਉਹਦੇ ਮੱਦੇਨਜ਼ਰ ਉੱਥੇ ਅਸੀਂ ਮੀਟਿੰਗ ਕੀਤੀ ਔਰ ਉਹਦੇ ਵਿੱਚ ਸਾਰੇ ਤਿੰਨੋਂ ਵਾਰਡਾਂ ਦੇ ਸਾਡੇ ਕੈਂਡੀਡੇਟ ਔਰ ਸਾਡੇ ਮੰਡਲ ਪ੍ਰਧਾਨ ਭਮਰਾ ਜੀ, ਉਹਨਾਂ ਦੇ ਸਮੂਹ ਸਾਥੀ ਇਹਦੇ 'ਚ ਸ਼ਾਮਲ ਹੋਏ ਔਰ ਉਹਦੇ ਬਾਰੇ ਆਉਣ ਵਾਲੇ ਇਲੈਕਸ਼ਨਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ।
ਵਾਰਡ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਬੀਜੇਪੀ ਵੱਲੋਂ, ਅਹ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਸਰ?
ਅ, ਆਉਣ ਵਾਲੇ ਇਲੈਕਸ਼ਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਜਨੀਸ਼ ਧੀਮਾਨ ਜੀ ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਮੰਡਲ ਦੇ ਵਿੱਚ ਜਾ ਰਹੇ ਨੇ। ਉਹਦੇ ਰਿਗਾਰਡਿੰਗ ਸਾਡੀ ਅੱਜ ਮੀਟਿੰਗ ਹੋਈ ਹੈ।
ਤੇ ਇਹਦੇ ਵਿੱਚ ਹੁਣ ਜਿੰਨੇ ਤੁਹਾਡੇ ਕਿੰਨੇ ਕੁ ਸਾਥੀ ਇੱਥੇ ਪਹੁੰਚੇ ਨੇ ਜੀ, ਕਿੰਨਾ ਕਿੰਨਾ ਹੁੰਗਾਰਾ ਮਿਲਿਆ ਤੁਹਾਨੂੰ ਇੱਥੋਂ?
ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਜੀ। ਸੌ ਤੋਂ ਵੱਧ ਸਾਡੇ ਸਾਥੀ ਇਕੱਠੇ ਹੋਏ ਆ। ਜਿਹੜੇ ਕੈਂਡੀਡੇਟ ਲੜਨਾ ਚਾਹੁੰਦੇ ਪਏ ਆ, ਉਹ ਸਾਰੇ ਕੈਂਡੀਡੇਟ ਦੇ ਸੀਨੀਅਰ ਸਾਡੇ ਜਿਹੜੇ ਹੈਗੇ ਆ ਕਾਰਜਕਰਤਾ, ਉਹ ਵੀ ਇੱਥੇ ਪਹੁੰਚੇ ਹੋਏ।
ਇਹ ਸਰ ਤੁਹਾਡੇ ਸਿਰਫ ਇੱਥੇ ਏਰੀਆ ਦੇ ਵਿੱਚੋਂ ਪਹੁੰਚੇ ਗਏ ਨੇ ਜਾਂ ਬਾਹਰੋਂ ਵੀ ਆਲੇ ਦੁਆਲੇ ਤੋਂ ਪਹੁੰਚੇ ਗਏ ਨੇ?
ਨਹੀਂ, ਇਸ ਏਰੀਏ ਦੇ ਵਿੱਚ ਜਨਤਾ ਨਗਰ ਮੰਡਲ ਦੇ ਵਿੱਚੋਂ ਹੀ ਆਏ ਨੇ ਸਾਰੇ।
ਠੀਕ ਠੀਕ ਹੈ।
ਸੰਜੇ ਜੀ, ਅੱਜ ਜਿਹੜੀ ਤੁਹਾ- ਤੁਹਾਡੇ ਵੱਲੋਂ ਮੀਟਿੰਗ ਰੱਖੀ ਗਈ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਅੱਜ ਅਸੀਂ ਮੀਟਿੰਗ ਇੱਥੇ ਰੱਖੀ ਸੀ ਆਪਣੇ ਆਫਿਸ ਦੇ ਵਿੱਚ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਆਏ ਤੇ ਜਿਹੜੇ ਇਲੈਕਸ਼ਨ ਹੁਣ ਹੋਣੇ ਆ, ਉਹਨਾਂ ਬਾਰੇ ਵਰਕਸ਼ਾਪ ਲੱਗੀ ਸਾਡੀ ਔਰ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ ਜੀ ਉਹਨਾਂ ਕੋਲੋਂ। ਤੇ ਕੁਝ ਸਾਨੂੰ ਉਹਨੇ ਮੈਂਬਰਸ਼ਿਪ ਜਿਹੜੀ ਆਪਾਂ ਭਾਜਪਾ ਦੀ ਚੱਲਦੀ ਆ ਰਹੀ ਹੈ, ਉਹਨਾਂ ਨੇ ਸਾਨੂੰ ਕੁਝ ਟਿਪਸ ਦਿੱਤੇ ਹੈ ਮੈਂਬਰ ਬਣਨ ਦੇ, ਬਣਾਉਣ ਦੇ, ਤੇ ਸਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ ਅੱਜ ਸਾਡੀ ਲੀਡਰਸ਼ਿਪ ਤੋਂ ਕਿ ਅਸੀਂ ਉਹਨੂੰ ਹੁਣ ਅੱਗੇ ਉਹਦਾ ਫਾਇਦਾ ਵੀ ਲਵਾਂਗੇ ਜੋ ਸਿੱਖਿਆ ਸੀ। ਤੇ ਇਲੈਕਸ਼ਨਾਂ ਬਾਰੇ ਸਾਨੂੰ ਕਾਫੀ ਕੁਝ ਦੱਸ ਕੇ ਗਏ, ਸਮਝਾ ਕੇ ਗਏ, ਅਸੀਂ ਉਹਦਾ ਪੂਰਾ ਭਰਪੂਰ ਫਾਇਦਾ ਉਠਾਵਾਂਗੇ ਉਹਨਾਂ ਦਾ।
ਕਿੰਨੇ ਨੰਬਰ ਵਾਰਡ ਹੈ ਜੀ ਇਹ?
ਇਹ ਜਿੱਥੇ ਆਪਾਂ ਬੈਠੇ ਹਾਂ, ਇਹ ਤਰਤਾਲੀ ਨੰਬਰ ਵਾਰਡ ਹੈ।
ਤਰਤਾਲੀ ਨੰਬਰ ਵਾਰਡ ਦੇ ਵਿੱਚ ਕਿਹੜੇ ਕਿਹੜੇ ਏਰੀਏ ਪੈਂਦੇ ਆ?
ਤਰਤਾਲੀ ਨੰਬਰ ਵਾਰਡ ਦੇ ਵਿੱਚ ਕੋਟ ਮੰਗਲ, ਨਿਊ ਜਨਤਾ ਨਗਰ, ਅਮਰ ਨਗਰ, ਕਬੀਰ ਨਗਰ, ਜੈਨ ਕਲੋਨੀ ਤੇ ਇੱਕ ਦਾ ਏਰੀਆ ਪੈਂਦਾ ਨਾਲ।
ਲੋਕਾਂ ਨੂੰ ਉਹਨਾਂ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਬੀਜੇਪੀ ਬਾਰੇ?
ਦੇਖੋ ਜੀ, ਸਮਾਂ ਇਸ ਟਾਈਮ ਬੀਜੇਪੀ ਦਾ ਹੈ। ਸਮਾਂ ਮੀਨਸ ਹੈ ਨਹੀਂ ਕਿ ਸਮਾਂ ਕਿ ਬੀਜੇਪੀ ਜਿਹੜੀ ਕੰਮ ਕਰ ਰਹੀ ਹੈ ਇਸ ਟਾਈਮ ਪਾਰਟੀ ਕੋਈ, ਬਾਕੀ ਪਾਰਟੀ ਸਾਰੀਆਂ ਦੇਖ ਲਈਆਂ ਆਪਾਂ, ਸਾਰੀਆਂ ਪਾਰਟੀਆਂ ਜਮਾ ਲਈਆਂ। ਕਾਂਗਰਸ ਨੂੰ ਜਮਾ ਲਿਆ ਆਪਾਂ, ਲੋਕ ਇਨਸਾਫ ਪਾਰਟੀ ਜਮਾ ਲਈ, ਅਕਾਲੀ ਅਜਮਾ ਲਏ, ਕਈ ਪਾਰਟੀਆਂ ਹੋਰ ਅਜਮਾ ਲਈਆਂ, ਲੇਕਿਨ ਕੋਈ ਸਾਡੇ ਏਰੀਏ ਦਾ ਕਦੀ ਡਿਵੈਲਪਮੈਂਟ ਨਹੀਂ ਹੋਈ। ਸਾਡੇ ਪਿੱਛੇ ਪੰਦਰਾਂ ਸਾਲ ਉਹ ਲੋਕ ਸਭਾ ਪਾਰਟੀ ਦੇ ਰਹੇ ਆ ਸਾਡੇ ਬੈਂਸ ਬ੍ਰਦਰ, ਤੇ ਉਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਸੀਗੇ ਵੀ ਵਿਕਾਸ ਕੀਤਾ, ਵਿਕਾਸ ਕਰਾਂਗੇ, ਔਰ ਸੜਕਾਂ ਦੇ ਵਿੱਚ ਟੋਏ ਪਏ ਸੀਗੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ ਹੈ, ਉਹਨਾਂ ਦਾ ਇਹੀ ਹਾਲ। ਅਸੀਂ ਲੋਕਾਂ ਨੂੰ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਇੱਕ ਵਾਰ ਸਾਨੂੰ ਮੌਕਾ ਦਿਓ। ਜਿਹੜਾ ਕੇਜਰੀਵਾਲ ਕਹਿੰਦਾ ਮੌਕਾ ਦਿਓ, ਮੌਕਾ ਦੇ, ਉਹਨਾਂ ਨੇ ਨਜਾਇਜ਼ ਲਿਆ। ਅਸੀਂ ਤੁਹਾਡੇ ਵਿੱਚ ਵਿਚਰਦੇ ਹਾਂ, ਹਰ ਟਾਈਮ ਤੁਹਾਡੇ ਕੋਲ ਰਹਿੰਦੇ ਹਾਂ, ਸਾਨੂੰ ਜਦੋਂ ਮਰਜ਼ੀ ਕੰਨ ਤੋਂ ਫੜ ਲਓ, ਅਸੀਂ ਤੁਹਾਡੇ ਬੰਦੇ ਹਾਂ।
ਸਰ, ਕਿਤੇ ਇਹ ਤਾਂ ਨਹੀਂ ਹੋਊਗਾ ਇਲੈਕਸ਼ਨ ਜਿੱਤਣ ਤੋਂ ਬਾਅਦ ਤੁਸੀਂ ਵੀ ਇਦਾਂ ਕਰੋ?
ਸਰ, ਔਨ ਬੋਲ ਰਿਹਾ, ਸਾਹਮਣੇ ਤੁਹਾਡੇ ਕੈਮਰੇ ਅੱਗੇ ਬੋਲ ਰਿਹਾ, ਮੈਂ ਵੀ ਇੱਥੇ ਹਾਂ, ਤੁਸੀਂ ਵੀ ਇੱਥੇ ਹੋ, ਰਿਕਾਰਡਿੰਗ ਰੱਖ ਲਿਓ ਆਪਣੇ ਕੋਲੋਂ।
ਕਿਉਂ?
ਜਿਹੜਾ ਵਾਰਡ ਹੈ, ਲੋਕੀ ਕਹਿੰਦੇ ਮੇਰਾ ਵਾਰਡ ਮੇਰਾ ਪਰਿਵਾਰ, ਮੈਂ ਪਰਿਵਾਰ ਨਹੀਂ, ਮੈਂ ਪਰਿਵਾਰ ਦਾ ਇੱਕ ਹਿੱਸਾ ਹਾਂ ਮੈਂ ਵੀ। ਔਰ ਕੰਮ ਤੁਸੀਂ ਵੀ ਦੇਖੋ ਕਿ ਮੈਂ ਤਾਂ ਕੁਝ ਹੈ ਨਹੀਂ ਤਾਂ ਵੀ ਇੰਨੇ ਕੰਮ ਕਰਾਈ ਜਾ ਰਿਹਾ। ਜੇ ਕਿਤੇ ਸਾਨੂੰ ਕੋਈ ਅਹੁਦਾ ਮਿਲਦਾ ਜਾਂ ਕੋਈ ਅਸੀਂ ਬੈਂਚ ਸਾਡੇ ਬੰਦੇ ਕੋਈ ਆਂਦੇ ਆ ਬੀਜੇਪੀ ਦੇ, ਤੇ ਇੱਕ ਤੁਸੀਂ ਦੇਖੋਗੇ ਏਰੀਆ ਹੁਣ ਅੱਜ ਕਵਰਿੰਗ ਕਰ ਲਓ ਤੇ ਆਉਣ ਵਾਲੇ ਏਰੀਆ ਦੇਖੋ ਕੀ ਬਣਾਤਾ ਸੀ।
ਸੰਜੇ ਜੀ, ਤੁਹਾਡੇ ਵਾਰਡ ਦੇ ਵਿੱਚ ਟੋਟਲ ਕਿੰਨੀ ਵੋਟ ਆ ਤੇ S S C, B C, general category, ਅਲਪਸੰਖਿਅਕ ਕਿੰਨੀ ਵੋਟ ਆ, ਮਤਲਬ ਕਿ ਇਹਨਾਂ?
ਤਾਂ ਤੀਹ ਹਜ਼ਾਰ plus, ਤੀਹ ਹਜ਼ਾਰ ਪਲੱਸ ਵੋਟ ਹੈ। sir ਸਰ ਜਿਹੜੀ ਇੱਥੇ ਹਿੰਦੂ ਵੋਟ ਹੈ, ਮੈਂ ਮੋਟਾ ਮੋਟਾ ਦੱਸਦਾ, ਸੱਠ ਪਰਸੈਂਟ ਹਿੰਦੂ ਵੋਟ ਹੈਗੀ ਹੈ, ਤੀਹ ਪਰਸੈਂਟ ਸਾਡੀ ਵੋਟ ਦੂਜੀ ਹੈ ਆਪਣੀ ਹੋਰ ਸਿੱਖ ਵੋਟ ਵੀ ਹੈਗੀ ਹੈ, ਬਾਕੀ ਰਲੀ ਮਿਲੀ ਦਸ ਪਰਸੈਂਟ ਰਲੀ ਮਿਲੀ ਵੋਟ ਹੈਗੀ ਹੈ।
ਹਾਂਜੀ। ਅੱਛਾ, ਤੁਸੀਂ ਜਿਹੜੇ ਆ ਇਲੈਕਸ਼ਨ ਹੋ ਰਹੇ ਆ ਕਾਰਪੋਰੇਸ਼ਨ ਦੇ, ਕੀ ਸੋਚ ਕੇ ਲੜ ਰਹੇ ਹੋ ਤੁਸੀਂ ਕਿ ਅਸੀਂ ਕਿਹੜੇ ਤੁਸੀਂ ਕੰਮ ਕਰਤੇ? ਬੀਜੇਪੀ ਪਾਰਟੀ ਦੀ ਸਰਕਾਰ ਤਾਂ ਪੰਜਾਬ ਆਮ ਆਦਮੀ ਪਾਰਟੀ ਦੀ ਹੈ, ਤੁਸੀਂ ਕਿੱਦਾਂ ਕੰਮ ਕਰਾਓਗੇ?
ਸਰ, ਜਿਹਦੀ ਮਰਜ਼ੀ ਸਰਕਾਰ, ਜਦੋਂ ਕੌਂਸਲਰ, ਇੱਕ ਕੌਂਸਲਰ ਦੀ ਕੁਛ ਤਾਂ ਉਹਦਾ ਅਹੁਦਾ ਹੁੰਦਾ, ਠੀਕ ਹੈ ਜੀ। ਕੌਣ ਮੈਨੂੰ ਤਾਂ ਸੜਕ ਦੀ ਮੰਨ ਲਓ ਸਾਨੂੰ ਕਈ ਵਾਰੀ ਅੰਦਰ ਲੋਕੀ ਸੜਕ ਟੁੱਟੀ ਹੋਈ ਹੈ, ਅਸੀਂ ਜਾਂਦੇ ਹਾਂ, ਲੜਦੇ ਹਾਂ, ਕਿਸੇ ਦਾ ਪਾਣੀ ਖਰਾਬ ਆ ਰਿਹਾ, ਕਿਸੇ ਦੀ ਸੜਕਾਂ ਦੀ ਸਫਾਈ ਨਹੀਂ ਹੋ ਰਹੀ, ਅਸੀਂ ਕੰਮ ਕਰਾਉਂਦੇ ਹਾਂ ਜਾ ਕੇ ਉੱਥੇ, ਹਰ ਕੰਮ ਕਰਵਾਉਂਦੇ ਹਾਂ। ਤੇ ਜੇ ਅਸੀਂ ਕੌਂਸਲਰ ਬਣ ਗਏ, ਸਾਨੂੰ ਈਜ਼ੀ ਹੋ ਜਾਏਗਾ ਕੰਮ ਕਰਾਉਣਾ। ਹੁਣ ਅਸੀਂ ਲੜ ਕੇ ਕਰਾਉਣੇ ਪੈਂਦੇ, ਉਸ ਤੋਂ ਸਾਨੂੰ ਈਜ਼ੀ ਹੋ ਜਾਏਗਾ, ਹਰ ਕੰਮ ਆਪਾਂ ਆਰਾਮ ਨਾਲ ਕਰਵਾ ਸਕਦੇ ਹਾਂ।